ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਬਹੁਤ ਹੀ ਸੋਹਣੀ ਕਹਾਣੀ ਹੈ ਦਲਦਲ, ਅੱਜ ਦੇ ਸਮੇਂ ਦੀ ਕਹਾਣੀ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਤੇ ਇਸ ਤਰ੍ਹਾਂ ਅਗਲੀ ਸਵੇਰ ਹੁੰਦੀ ਤੇ ਮੋਟੋ ਉੱਠ ਕੇ ਕੰਮ ਕਾਰ ਕਰਦੀ ਹੈ ਤੇ ਗੀਤਾ ਆਟਾ ਗੁੰਨ ਰਹੀ ਹੁੰਦੀ ਹੈ, ਜਿਸ ਨੂੰ ਦੇਖ ਗੌਤਮ ਜਾਣ ਬੁੱਝ ਕੇ ਨਹਾਉਣ ਚਲਾ ਜਾਂਦਾ ਹੈ ਤੇ ਆਵਾਜ਼ ਦਿੰਦਾ ਹੈ, ਗੀਤਾ ਆ ਕੇ ਮੇਰੀ ਢੂਈ ਤੇ ਸਾਬਣ ਲਗਾ ਦੇ। ਗੀਤਾ ਕਹਿੰਦੀ, ਮੈਂ ਤਾਂ ਆਟਾ ਗੁੰਨ ਰਹੀ ਹਾਂ, ਕਿਵੇਂ ਆਵਾਂ? ਗੌਤਮ, ਆ ਮੋਟੋ ਨੂੰ ਕਹਿ ਦੇ, ਇਹ ਲਾਜੂ ਆ ਕੇ। ਗੀਤਾ, ਕਹਿੰਨੀ ਆ, ਮੋਟੋ ਨੀ ਮੋਟੋ, ਜਾ ਜਾ ਕੇ ਆਪਣੇ ਜੀਜੂ ਦੀ ਢੂਈ ਨੂੰ ਸਾਬਣ ਲਗਾ ਦੇ, ਮੈਂ ਆਟਾ ਗੁੰਨ ਰਹੀ ਹਾਂ, ਜਾ ਲਗਾ ਆਈ ਭੈਣ ਬਣੀ। ਮੋਟੋ ਕਹਿੰਦੀ, ਹਾਂ ਜਾਨੀ ਆ ਦੀਦੀ, ਝਾੜੂ ਰੱਖਦੀ ਹੋਈ ਕਹਿੰਦੀ ਹੈ। ਗੌਤਮ ਕਹਿੰਦਾ, ਆ ਲਾ ਵੀ ਜਾ ਜਰਾ ਸਾਬਣ। ਮੋਟੋ ਨੂੰ ਸਾਬਣ ਫੜਾਉਂਦਾ ਹੋਇਆ ਕਹਿੰਦਾ ਹੈ। ਮੋਟੋ, ਹਾਂ ਲਗਾ ਦਿੰਨੀ ਹਾਂ ਜੀਜੂ, ਫੜਾਓ ਸਾਬਣ। ਤੇ ਮੋਟੋ ਗੌਤਮ ਦੀ ਢੂਹੀ ਨੂੰ ਸਾਬਣ ਲਗਾਉਣ ਲੱਗਦੀ ਹੈ। ਗੌਤਮ ਕਹਿੰਦਾ, ਅੱਗੋਂ ਦੀ ਆ ਕੇ ਲਗਾ ਜਰਾ ਮਲ ਕੇ। ਮੋਟੋ ਕਹਿੰਦੀ, ਓਕੇ। ਤੇ ਅੱਗੋਂ ਤਾਂ ਆ ਕੇ ਗੌਤਮ ਦੀ ਢੂਹੀ ਨੂੰ ਮਲਦੀ ਹੈ ਤੇ ਗੌਤਮ ਦੀ ਨਜ਼ਰ ਉਸਦੇ ਗਲੇ ਵਿੱਚ ਵਿੱਚ ਦੀ ਉਸਦੀ ਛਾਤੀ ਤੇ ਹੁੰਦੀ ਹੈ, ਪਰ ਮੋਟੋ ਇਸ ਗੱਲ ਤੋਂ ਬੇਖਬਰ ਹੁੰਦੀ ਹੈ ਤੇ ਗੌਤਮ ਜਾਣ ਬੁੱਝ ਕੇ ਆਪਣੇ ਉੱਪਰ ਪਾਣੀ ਦਾ ਮੱਗ ਪਾਉਣ ਲੱਗਦਾ ਹੈ। ਮੋਟੋ ਦੀ ਕਮੀਜ਼ ਉੱਪਰ ਪਾਣੀ ਡੁੱਲ ਦਿੰਦਾ ਹੈ ਤੇ ਜਿਸ ਨਾਲ ਮੋਟੋ ਦਾ ਭਰਵਾਂ ਸਰੀਰ ਦਿਖਣ ਲੱਗਦਾ ਹੈ। ਗੌਤਮ ਕਹਿੰਦਾ, ਉਹ ਸੌਰੀ ਸੌਰੀ, ਹੱਥੋਂ ਮੱਗ ਫਿਸਲ ਗਿਆ ਸੀ। ਮੋਟੋ ਕਹਿੰਦੀ, ਆਪਣੇ ਸਾਬਣ ਵਾਲੇ ਹੱਥਾਂ ਨਾਲ ਆਪਣੀ ਛਾਤੀ ਨੂੰ ਢੱਕਦੀ ਹੋਈ ਕਹਿੰਦਾ, ਹਾਂ ਹਾਂ ਕੋਈ ਗੱਲ ਨਹੀਂ ਜੀਜੂ। ਗੌਤਮ, ਵੈਸੇ ਇੱਕ ਗੱਲ ਕਹਾਂ, ਸਰੀਰ ਤਾਂ ਤੇਰਾ ਹੀ ਆ, ਗੀਤਾ ਤਾਂ ਤੇਰੇ ਮੂਹਰੇ ਜ਼ੀਰੋ ਹੈ। ਹੌਲੀ ਜਿਹੀ ਆਵਾਜ਼ ਵਿੱਚ ਬੁੱਲ੍ਹਾਂ ਨੂੰ ਕੰਬਦੇ ਹੋਏ ਕਹਿੰਦਾ ਹੈ ਤੇ ਮੋਟੋ ਸ਼ਰਮਾ ਕੇ ਭੱਜਦੀ ਹੋਈ ਕਹਿੰਦੀ ਹੈ। ਮੋਟੋ ਕਹਿੰਦੀ, ਹਟ ਗੰਦਾ ਜਿਹਾ। ਗੌਤਮ ਮੋਟੋ ਦੇ ਹੱਥ ਨੂੰ ਸਰੀਰ ਤੇ ਮਹਿਸੂਸ ਤੇ ਉਸ ਦੇ ਭਿੱਜੇ ਕਮੀਜ਼ ਵਿੱਚੋਂ ਸਰੀਰ ਨੂੰ ਦੇਖ ਫੇਰ ਮਨ ਵਿੱਚ ਬਲਾਤਕਾਰ ਕਰਦਾ ਹੈ। ਇੱਕ ਦੋ ਦਿਨਾਂ ਵਿੱਚ ਮੋਟੋ ਤੇ ਗੌਤਮ ਇੱਕ ਦੂਜੇ ਨਾਲ ਕਾਫੀ ਖੁੱਲ੍ਹ ਜਾਂਦੇ ਹਨ ਤੇ ਗੌਤਮ ਆਪਣੇ ਲਫ਼ਜ਼ਾਂ ਰਾਹੀਂ ਮੋਟੋ ਦੀ ਤਾਰੀਫ਼ ਕਰ ਉਸ ਨੂੰ ਹਵਾ ਦਿੰਦਾ ਰਹਿੰਦਾ ਹੈ ਤੇ ਮੋਟੋ ਗੌਤਮ ਦੀਆਂ ਗੱਲਾਂ ਨੂੰ ਹੱਸ ਕੇ ਟਾਲ ਦਿੰਦੀ ਹੈ।
ਇੱਕ ਦਿਨ ਮੋਟੋ ਦਾ ਮੋਬਾਈਲ ਆਨ ਲਾਈਵ ਹੋਇਆ ਮੰਜੇ ਤੇ ਪਿਆ ਗੌਤਮ ਚੁੱਕ ਲੈਂਦਾ ਹੈ। ਉਹ ਮੌਜ ਤੇ ਆਏ ਕਮੈਂਟਾਂ ਦੀ ਨੋਟੀਫਿਕੇਸ਼ਨ ਖੋਲ੍ਹ ਕੇ ਦੇਖਦਾ ਹੈ ਤੇ ਫਿਰ ਉਹਦੇ ਸਾਹਮਣੇ ਮੋਟੋ ਦੀਆਂ ਵੀਡੀਓ ਆ ਜਾਂਦੀਆਂ। ਹਲੇ ਹਲੇ ਤੇ ਤਿੰਨ ਵੀਡੀਓ ਹੀ ਦੇਖੀਆਂ ਹੁੰਦੀਆਂ ਨੇ ਕਿ ਮੋਟੋ ਆ ਕੇ ਗੌਤਮ ਹੱਥੋਂ ਮੋਬਾਈਲ ਫੜ ਲੈਂਦੀ ਹੈ ਤੇ ਜਲਦੀ ਜਲਦੀ ਮੋਬਾਈਲ ਲੈ ਕੇ ਆਪਣੇ ਕਮਰੇ ਵਿੱਚ ਚਲੀ ਜਾਂਦੀ ਹੈ ਤੇ ਆਸਾ-ਪਾਸਾ ਦੇਖ ਗੌਤਮ ਵੀ ਮੋਟੋ ਦੇ ਪਿੱਛੇ ਹੀ ਕਮਰੇ ਵਿੱਚ ਚਲਾ ਜਾਂਦਾ ਹੈ। ਗੌਤਮ ਕਹਿੰਦਾ, ਬੜੀਆ ਵੀਡੀਓ ਬਣਾ ਬਣਾ ਪਾਉਣੀ ਐ ਮੋਟੋ, ਵੀਡੀਓ ਵਿੱਚ ਤਾਂ ਤੂੰ ਲੱਗਦੀ ਹੀ ਨਹੀਂ, ਇੰਜ ਲੱਗਦਾ ਕੋਈ ਹੀਰੋਇਨ ਆ। ਮਸਕਾ ਲਾਉਂਦਾ ਹੋਇਆ ਮੋਟੋ ਦੀਆਂ ਬਾਹਾਂ ਨੂੰ ਫੜ ਕੇ ਕਹਿੰਦਾ ਹੈ। ਮੋਟੋ ਕਹਿੰਦੀ, ਬਸ ਇਹ ਤਾਂ ਵੈਸੇ ਹੀ ਬਣਾ ਲਈਆਂ, ਟਾਈਮ ਪਾਸ ਕਰਦੀ ਹੋਈ ਨੇ। ਪਰ ਜੀਜੂ ਹੋਰ ਕਿਸੇ ਕੋਲ ਗੱਲ ਨਾ ਕਰਿਓ ਪਲੀਜ਼, ਨਹੀਂ ਤਾਂ ਬੜੀਆਂ ਗਾਲਾਂ ਪੈਣਗੀਆਂ ਮੈਨੂੰ, ਪਲੀਜ਼ ਕਿਸੇ ਨੂੰ ਨਾ ਦੱਸਣਾ। ਗੌਤਮ ਕਹਿੰਦਾ ਆਪਣੇ ਹੱਥਾਂ ਨੂੰ ਮੋਟੋ ਦੀਆਂ ਬਾਹਾਂ ਨੂੰ ਥੋੜਾ ਹੋਰ ਘੁੱਟਦੇ ਹੋਏ, ਨਾ ਨਾ ਆਪਾਂ ਕਿਉਂ ਕਿਸੇ ਕੋਲ ਗੱਲ ਕਰਨੀ ਆ, ਵਧੀਆ ਗੱਲ ਐ ਸਮਾਂ ਹੋਰ ਵੀ ਤਾਂ ਕੁੜੀਆਂ ਮੁੰਡੇ ਪਾਉਂਦੇ ਹੀ ਆ ਇਹ ਵੀਡੀਓ ਵਗੈਰਾ, ਫੇਰ ਕੀ ਹੋ ਗਿਆ ਜੇ ਤੂੰ ਬਣਾ ਲਈਆਂ, ਟੈਨਸ਼ਨ ਨਾ ਲੈ, ਮੈਂ ਕਿਸੇ ਨੂੰ ਨਹੀਂ ਦੱਸਦਾ, ਪਰ ਕਿਸੇ ਦਿਨ ਮੈਨੂੰ ਵੀ ਬਣਾ ਕੇ ਦਿਖਾ ਦੇ ਆਹ ਵੀਡੀਓ, ਮੈਂ ਵੀ ਦੇਖ ਲਵਾਂ ਕਿ ਕਿਵੇਂ ਬਣਾਉਣੀ ਆ ਤੂੰ ਇਹ ਵੀਡੀਓ। ਮੋਟੋ ਹੱਸਦੀ ਹੋਈ, ਕਿਉਂ ਤੁਸੀਂ ਵੀ ਬਣਾਇਆ ਕਰਨੀ ਆ ਵੀਡੀਓ? ਗੌਤਮ, ਹੋਰ ਹੋਰ ਬਣਾ ਲਿਆ ਕਰਾਂਗੇ ਆਪਾਂ ਵੀ, ਜੇ ਸਿਖਾ ਦੇਵੇਂਗੀ ਤਾਂ। ਮੋਟੋ ਕਹਿੰਦੀ, ਅੱਛਾ ਜੀਜੂ, ਚੱਲ ਜਦੋਂ ਹੁਣ ਬਣਾਈ ਨਾ ਵੀਡੀਓ ਫੇਰ ਦੱਸਾਂਗੀ ਤੁਹਾਨੂੰ ਕਿਵੇਂ ਕਿਵੇਂ ਬਣਦੀ ਆ। ਮਾਂ ਦੇ ਬਿਮਾਰ ਹੋਣ ਕਾਰਨ ਕਿੰਨੇ ਦਿਨਾਂ ਤੋਂ ਬਣਾਈ ਹੀ ਨਹੀਂ ਨਾ ਕੋਈ ਵੀ ਵੀਡੀਓ। ਇੱਕ ਜਿੱਦਣ ਦੇ ਤੁਸੀਂ ਆਏ ਹੋ ਨਾ, ਉਦਣ ਦੀ ਤੁਹਾਡੇ ਤੋਂ ਡਰਦੀ ਸੀ ਬਣਾਉਣ ਤੋਂ। ਗੌਤਮ ਕਹਿੰਦਾ, ਚੱਲ ਹੁਣ ਡਰ ਲਹਿ ਗਿਆ ਨਾ ਤੇਰਾ, ਬਣਾ ਲਵੀਂ ਹੁਣ। ਵੈਸੇ ਬਣਾਉਂਦੀ ਕਦੋਂ ਹੁੰਨੀ ਆ? ਮੋਟੋ, ਰਾਤ ਨੂੰ ਜਦੋਂ ਸਾਰੇ ਸੁੱਤੇ ਹੋਣ। ਗੌਤਮ ਕਹਿੰਦਾ, ਅੱਛਾ ਚੱਲ ਅੱਜ ਬਣਾਈ ਵੀਡੀਓ, ਮੈਂ ਵੀ ਦੇਖਾਂਗਾ, ਦੱਸ ਦਵੀਂ ਮੋਟੋ। ਮੋਟੋ ਕਹਿੰਦੀ, ਪਰ ਜੇ ਦੀਦੀ ਨੂੰ ਪਤਾ ਲੱਗ ਗਿਆ ਫੇਰ? ਜੇ ਮੈਂ ਉੱਠ ਕੇ ਆਪਣੇ ਕਮਰੇ ਵਿੱਚ ਆਈ ਤਾਂ ਉਹ ਨਾ ਉੱਠ ਕੇ ਮਗਰ ਆ ਜਾਵੇ। ਗੌਤਮ ਕਹਿੰਦਾ, ਉਹ ਕੁਝ ਨਹੀਂ ਹੁੰਦਾ, ਤੂੰ ਉਹਦੀ ਫਿਕਰ ਨਾ ਕਰ ਮੋਟੋ। ਚੱਲ ਠੀਕ ਹੈ ਫਿਰ, ਅੱਜ ਰਾਤ ਨੂੰ ਸਹੀ ਫਿਰ ਜੀਜੂ। ਗੌਤਮ ਤੋਂ ਬਾਹਾਂ ਨੂੰ ਛੁਡਾ ਹੱਥ ਮਿਲਾਉਂਦੀ ਹੋਈ ਕਹਿੰਦੀ ਹੈ।
ਤੇ ਹੁਣ ਬਸ ਗੌਤਮ ਨੂੰ ਉਡੀਕ ਸੀ ਆਉਣ ਵਾਲੀ ਰਾਤ ਦੀ ਕਿ ਕਦੋਂ ਰਾਤ ਹੋਵੇ ਤੇ ਕਦੋਂ ਮੋਟੋ ਦੀਆਂ ਬਾਹਾਂ ਵਿੱਚ ਹੋਵੇ ਤੇ ਉਹ ਉਸ ਦੀਆਂ ਭਰਵੀਂ ਜਵਾਨੀ ਦਾ ਰਸ ਚੂਸ ਲਵੇ। ਰਾਤ ਹੋਈ, ਸਭ ਰੋਜ਼ ਦੀ ਤਰ੍ਹਾਂ ਆਪੋ ਆਪਣੇ ਮੰਜਿਆਂ ਤੇ ਪੈ ਗਏ ਤੇ ਗੌਤਮ ਮੋਟੇ ਵਾਲੇ ਕਮਰੇ ਵਿੱਚ ਜਾਗਦਾ ਪਾਸੇ ਮਾਰ ਰਿਹਾ ਸੀ। ਉਸ ਦਾ ਵਕਤ ਹੀ ਨਹੀਂ ਲੰਘ ਰਿਹਾ ਸੀ। ਇਸੇ ਲਈ ਉਹ ਇੱਕ ਦੋ ਵਾਰ ਉੱਠ ਕੇ ਬਾਥਰੂਮ ਜਾਣ ਦੇ ਬਹਾਨੇ ਮੋਟੋ ਨੂੰ ਦੇਖ ਕੇ ਵੀ ਆ ਗਿਆ। ਆਖਰ ਸਾਢੇ ਬਾਰਾਂ ਵਜੇ ਗਏ ਗੌਤਮ ਉੱਠ ਕੇ ਜਾਣ ਲੱਗਾ ਕਿ ਅਚਾਨਕ ਉਸ ਨੂੰ ਕਿਸੇ ਦੇ ਆਉਣ ਦੀ ਆਹਟ ਸੁਣੀ। ਉਸ ਨੇ ਜਾਣ ਕੇ ਅੱਖ ਨੂੰ ਮੀਚ ਲਿਆ ਤੇ ਫਿਰ ਬੂਹਾ ਖੁੱਲ੍ਹਿਆ ਤੇ ਹਨੇਰੇ ਵਿੱਚ ਮੋਟੋ ਨੇ ਆ ਕੇ ਗੌਤਮ ਨੂੰ ਦੇਖਿਆ। ਉਸਨੇ ਸੋਚਿਆ ਕਿ ਸ਼ਾਇਦ ਗੌਤਮ ਵੀ ਸੌਂ ਗਿਆ ਹੋਊ ਤੇ ਫਿਰ ਉਸਨੇ ਆਪਣੇ ਬੈਗ ਵਿੱਚੋਂ ਆਪਣੇ ਉਹ ਸ਼ਾਰਟ ਕੱਪੜੇ ਕੱਢੇ ਤੇ ਉੱਥੇ ਹੀ ਬਦਲਣ ਲੱਗੀ। ਗੌਤਮ ਨੇ ਆਪਣੀਆਂ ਅੱਖਾਂ ਨੂੰ ਥੋੜ੍ਹਾ ਖੋਲ੍ਹ ਕੇ ਉਸ ਨੂੰ ਦੇਖ ਰਿਹਾ ਸੀ ਤੇ ਉਸ ਦੇ ਸਰੀਰ ਦੀ ਅੱਗ ਵੀ ਵਧਣ ਲੱਗੀ ਸੀ। ਮੋਟੋ ਨੇ ਹੌਲੀ ਜਿਹੀ ਆ ਕੇ ਲਾਈਟ ਛੱਡੀ ਤਾਂ ਆਪਣਾ ਮੋਬਾਈਲ ਕੱਢ ਵੀਡੀਓ ਬਣਾਉਣ ਲੱਗੀ ਹੀ ਸੀ ਕਿ ਗੌਤਮ ਨੇ ਉੱਠ ਕੇ ਮੋਟੋ ਨੂੰ ਪਿੱਛੋਂ ਦੀ ਆ ਜਕੜਿਆ ਤੇ ਹੌਲੀ ਜਿਹੀ ਆਵਾਜ਼ ਵਿੱਚ ਕਹਿਣ ਲੱਗਾ। ਗੌਤਮ: ਵਾਹ ਵਾਹ ਮੋਟੋ, ਬੰਬ ਲੱਗ ਰਹੀ ਐ ਯਾਰ ਤੂੰ। ਹਾਏ ਹਾਏ, ਮੈਂ ਤਾਂ ਮਰ ਹੀ ਗਿਆ ਤੇਰੇ ਤੇ ਯਾਰ। ਇਹ ਸਰੀਰ ਤੂੰ ਰੂੰ ਦੀ ਤਰ੍ਹਾਂ ਬਹੁਤ ਪੋਲਾ ਹੈ ਤੇਰਾ। ਮੋਟੋ ਕਹਿੰਦੀ, ਹਾਏ ਹਾਏ ਜੀਜੂ, ਤੁਸੀਂ ਜਾਗ ਰਹੇ ਸੀ? ਹਾਂ ਹਾਂ, ਇਹਦਾ ਮਤਲਬ ਮੈਂ ਤੁਹਾਡੇ ਸਾਹਮਣੇ ਹੀ ਕੱਪੜੇ ਬਦਲ ਲਏ। ਹਾਏ ਹਾਏ, ਮੈਨੂੰ ਤਾਂ ਸ਼ਰਮ ਆ ਰਹੀ ਹੈ। ਗੌਤਮ ਕਹਿੰਦਾ, ਉਹ ਕੁਝ ਨਹੀਂ ਹੁੰਦਾ, ਸ਼ਰਮ ਕਿਸ ਗੱਲ ਦੀ, ਤੂੰ ਤਾਂ ਮੇਰੀ ਸਾਲੀ ਆ, ਨਾਲੇ ਸਾਲੀ ਦੀ ਤਾਂ ਅੱਧੀ ਘਰਵਾਲੀ ਹੁੰਦੀ ਐ, ਫਿਰ ਸੰਗ ਸ਼ਰਮ ਕਾਹਦੀ? ਬਾਹਾਂ ਵਿੱਚ ਮੋਟੋ ਨੂੰ ਹੋਰ ਕੱਸਦਾ ਹੋਇਆ ਕਹਿਣ ਲੱਗਾ। ਮੋਟੋ ਕਹਿੰਦੀ, ਪਰ ਇਹ ਕੀ ਕਰ ਰਹੇ ਹੋ ਤੁਸੀਂ ਜੀਜੂ, ਤੁਸੀਂ ਤਾਂ ਮੈਨੂੰ ਵੀਡੀਓ ਬਣਾਉਂਦੇ ਨੂੰ ਦੇਖਣਾ ਸੀ। ਗੌਤਮ ਕਹਿੰਦਾ, ਉਹ ਕਿਹੜੀ ਵੀਡੀਓ? ਵੀਡੀਓ ਤਾਂ ਮੈਂ ਤੈਨੂੰ ਦਿਖਾਉਣੀ ਹੈ ਅੱਜ। ਮੋਟੋ ਕਹਿੰਦੀ, ਤੁਸੀਂ ਕਿਹੜੀ ਵੀਡੀਓ ਦਿਖਾਉਣੀ ਹੈ ਅੱਜ, ਹੈਂ? ਉਸਦੇ ਹੱਥਾਂ ਨੂੰ ਫੜ ਆਪਣੇ ਸਰੀਰ ਤੇ ਫੇਰਦੀ ਹੋਈ ਕਹਿੰਦੀ ਹੈ। ਗੌਤਮ, ਇਹ ਤਾਂ ਹੁਣ ਤੈਨੂੰ ਆਪਣੇ ਆਪ ਪਤਾ ਲੱਗੂ। ਇਹ ਕਹਿੰਦੇ ਹੋਏ ਗੌਤਮ ਮੋਟੋ ਨੂੰ ਚੁੱਕ ਉਸ ਦੀਵਾਨ ਤੇ ਲੈ ਜਾਂਦਾ ਹੈ ਤੇ ਉਸ ਨਾਲ ਖੇਹ ਖਾਂਦਾ ਹੈ, ਪਰ ਮੋਟੋ ਉਸ ਨੂੰ ਮਨਾ ਨਹੀਂ ਕਰਦੀ। ਪਰ ਪਹਿਲੀ ਵਾਰ ਇਹ ਸਭ ਕਰਨ ਤੇ ਮੋਟੋ ਕਾਫੀ ਦਰਦ ਮਨਾਉਂਦੀ ਹੈ, ਪਰ ਬਾਅਦ ਵਿੱਚ ਉਹ ਇਹ ਸਭ ਕਰਕੇ ਅੰਦਰੋਂ ਖੁਸ਼ ਹੁੰਦੀ ਹੈ। ਪੌਣੇ ਇੱਕ ਤੋਂ ਸਵੇਰੇ ਚਾਰ ਵਜੇ ਤੱਕ ਉਹ ਗੌਤਮ ਨਾਲ ਪਈ ਰਹਿੰਦੀ ਹੈ ਤੇ ਗੌਤਮ ਆਪਣੇ ਕਾਮ ਦੀ ਭੁੱਖ ਮਿਟਾਉਂਦਾ ਰਹਿੰਦਾ ਹੈ ਤੇ ਫਿਰ ਮੋਟੋ ਆਪਣੇ ਕੱਪੜੇ ਬਦਲ ਵਾਪਸ ਆਪਣੇ ਮੰਜੇ ਤੇ ਆ ਜਾ ਕੇ ਪੈ ਜਾਂਦੀ ਹੈ।
ਸਵੇਰੇ ਉੱਠ ਮੋਟੋ ਕਾਫੀ ਖੁਸ਼ ਨਜ਼ਰ ਆਉਂਦੀ ਹੈ ਤੇ ਉਧਰੋਂ ਗੌਤਮ ਵੀ ਮੋਟੋ ਨਾਲ ਆਉਣੇ ਬਹਾਨੇ ਛੇੜਦਾ ਰਹਿੰਦਾ ਹੈ ਤੇ ਆਸਾ ਪਾਸਾ ਦੇਖ ਦਿਨ ਵਿੱਚ ਉਸ ਨਾਲ ਕੁਝ ਅਜਿਹੀਆਂ ਹਰਕਤਾਂ ਵੀ ਕਰਨ ਲੱਗਾ ਜੋ ਸ਼ਰਮਨਾਕ ਸਨ। ਹੁਣ ਹਰ ਰੋਜ਼ ਰਾਤ ਨੂੰ ਮੋਟੋ ਗੌਤਮ ਨਾਲ ਇਹ ਸਭ ਕਰਨ ਲੱਗ ਪਈ ਤੇ ਗੌਤਮ ਨੂੰ ਉਸ ਨੂੰ ਮੋਬਾਈਲ ਤੇ ਕੁਝ ਅਸ਼ਲੀਲ ਫਿਲਮਾਂ ਵੀ ਦਿਖਾਈ ਦਿਖਾਉਣ ਲੱਗਾ, ਜਿਸ ਨਾਲ ਮੋਟੋ ਦੀ ਜ਼ਿੰਦਗੀ ਵਿੱਚ ਹੋਰ ਵੀ ਜ਼ਿਆਦਾ ਬਦਲਾਅ ਆ ਗਿਆ। ਪੰਦਰਾਂ ਕੁ ਦਿਨਾਂ ਬਾਅਦ ਗੀਤਾ ਗੌਤਮ ਨੂੰ ਲੈ ਕੇ ਵਾਪਸ ਆਪਣੇ ਘਰ ਚਲੀ ਗਈ, ਪਰ ਗੌਤਮ ਹਫ਼ਤੇ ਵਿੱਚ ਇੱਕ ਦੋ ਵਾਰ ਆ ਕੇ ਰਾਤ ਕੱਟ ਜਾਂਦਾ ਤੇ ਮੋਟੋ ਵੀ ਸਾਰੀ ਸਾਰੀ ਰਾਤ ਗੌਤਮ ਨਾਲ ਇਹ ਸਭ ਕਰਦੀ। ਹੁਣ ਮੋਟੋ ਆਪਣੇ ਫਰੈਂਡ ਨੂੰ ਵੀ ਵੀਡੀਓ ਕਾਲ ਤੇ ਆਪਣੇ ਆਪ ਸਭ ਦਿਖਾਉਣ ਨੂੰ ਕਹਿੰਦੀ ਜੋ ਕਦੇ ਉਹ ਕਹਿੰਦਾ ਸੀ। ਮੋਟੋ ਤਾਂ ਇੰਨੀ ਛੋਟੀ ਉਮਰ ਵਿੱਚ ਇਸ ਤਰ੍ਹਾਂ ਕਰਨਾ ਆਉਣ ਵਾਲੇ ਕੱਲ੍ਹ ਲਈ ਬਹੁਤ ਖਤਰਨਾਕ ਸੀ। ਉਸ ਨੂੰ ਇਹ ਨਹੀਂ ਸੀ ਪਤਾ ਉਹ ਜੋ ਇਸ ਤਰ੍ਹਾਂ ਕਰ ਰਹੀ ਹੈ ਉਸ ਦੀ ਜ਼ਿੰਦਗੀ ਨੂੰ ਨਰਕ ਬਣਾ ਦੇਵੇਗਾ। ਪਰ ਅੱਲ੍ਹੜ ਉਮਰ ਵਿੱਚ ਮੋਟੋ ਸ਼ਰਮ ਹਿਆ ਦੀਆਂ ਸਭ ਹੱਦਾਂ ਪਾਰ ਕਰ ਰਹੀ ਸੀ। ਉਸ ਨੂੰ ਕਮੈਂਟਾਂ ਰਾਹੀਂ ਕਿਸੇ ਨੇ ਫਿਲਮਾਂ ਵਿੱਚ ਕੰਮ ਕਰਨ ਦੀ ਆਫਰ ਵੀ ਦਿੱਤੀ ਸੀ, ਜਿਸ ਨੂੰ ਲੈ ਕੇ ਮੋਟੋ ਕਾਫੀ ਖੁਸ਼ ਸੀ ਕਿ ਹੁਣ ਉਹ ਵੀ ਹੀਰੋਇਨ ਬਣਨ ਵਾਲੀ ਹੈ। ਉਸ ਨੇ ਆਪਣਾ ਮੋਬਾਈਲ ਉਸ ਕਮੈਂਟ ਤੇ ਰਿਪਲਾਈ ਕਰਕੇ ਦਿੱਤਾ। ਫਿਰ ਇੱਕ ਕਾਲ ਆਉਂਦੀ ਹੈ ਜਿਸ ਵਿੱਚ ਉਹ ਮੋਟੋ ਨੂੰ ਕਹਿੰਦਾ ਨੂੰ ਚੰਡੀਗੜ੍ਹ ਆਉਣ ਲਈ ਕਹਿੰਦਾ ਹੈ। ਇਹ ਸੁਣ ਕੇ ਮੋਟੋ ਤਰ੍ਹਾਂ ਤਰ੍ਹਾਂ ਦੇ ਖਿਆਲ ਦੇਖਣ ਲੱਗਦੀ ਹੈ ਤੇ ਆਪਣੀ ਮਾਸੀ ਨੂੰ ਮਾਂ ਕੋਲ ਕੁਝ ਦਿਨ ਆ ਕੇ ਰਹਿਣ ਲਈ ਕਹਿ ਆਪ ਚੰਡੀਗੜ੍ਹ ਦੀ ਬੱਸ ਚੜ੍ਹ ਜਾਂਦੀ ਹੈ। ਮੋਟੋ ਇਸ ਤੋਂ ਪਹਿਲਾਂ ਕਦੇ ਵੀ ਇਕੱਲੀ ਕਿਤੇ ਨਹੀਂ ਸੀ ਗਈ, ਪਰ ਇਹ ਇਕੱਲੀ ਚੰਡੀਗੜ੍ਹ ਜਾ ਰਹੀ ਸੀ। ਇਸ ਬਾਰੇ ਮੋਟੋ ਨੇ ਕਿਸੇ ਨੂੰ ਵੀ ਨਹੀਂ ਦੱਸਿਆ ਸੀ ਕਿ ਉਹ ਚੰਡੀਗੜ੍ਹ ਕੀ ਕਰਨ ਚੱਲੀ ਹੈ। ਬਸ ਆਪਣੀ ਮਾਸੀ ਨੂੰ ਇਹ ਕਹਿ ਕਿ ਉਸਨੇ ਕਿਤੇ ਮਾਂ ਦੇ ਇਲਾਜ ਬਾਰੇ ਪਤਾ ਚੱਲਿਆ ਹੈ ਕਿ ਉਹ ਆਪਣੀ ਦਵਾਈ ਨਾਲ ਇਹ ਅਧਰੰਗ ਵਰਗੀ ਬਿਮਾਰੀ ਨੂੰ ਠੀਕ ਕਰ ਦਿੰਦਾ ਹੈ ਤੇ ਮੈਂ ਉਸ ਲਈ ਚੱਲੀ ਹਾਂ। ਮੋਟੋ ਨੇ ਚੰਡੀਗੜ੍ਹ ਦੇ ਬੱਸ ਸਟੈਂਡ ਤੇ ਉਤਰ ਕੇ ਉਸੇ ਨੰਬਰ ਤੇ ਕਾਲ ਕਰਕੇ ਦੱਸਿਆ ਕਿ ਮੈਂ ਚੰਡੀਗੜ੍ਹ ਪਹੁੰਚ ਗਈ ਹਾਂ। ਉਸ ਤੋਂ ਬਾਅਦ ਉਸ ਨੂੰ ਇੱਕ ਕਾਰ ਵਿੱਚ ਇੱਕ ਲੜਕਾ ਲੈਣ ਆਉਂਦਾ ਹੈ ਜੋ ਆਪਣਾ ਨਾਮ ਵਿਨੈ ਦੱਸਦਾ ਹੈ ਤੇ ਆਪਣੇ ਆਪ ਨੂੰ ਫੋਟੋਗ੍ਰਾਫਰ ਦੱਸਦਾ ਹੈ। ਮੋਟੋ ਉਸ ਨਾਲ ਕਾਰ ਵਿੱਚ ਬੈਠ ਚਲੀ ਜਾਂਦੀ ਹੈ ਤੇ ਕਿਸੇ ਹੋਟਲ ਦੇ ਕਮਰੇ ਵਿੱਚ ਮੋਟੋ ਨੂੰ ਠਹਿਰਾ ਦਿੰਦਾ ਹੈ। ਵਿਨੈ ਮੋਟੋ ਕੋ ਮੋਟੋ ਨੂੰ ਕਹਿੰਦਾ ਕਿ ਉਹ ਪਹਿਲਾਂ ਕੁਝ ਖਾ ਪੀ ਲਵੇ। ਆਰਾਮ ਕਰਨ ਤੋਂ ਬਾਅਦ ਉਹ ਉਸ ਦੀਆਂ ਕੁਝ ਫੋਟੋਆਂ ਅਤੇ ਕੁਝ ਵੀਡੀਓ ਬਣਾਵੇਗਾ ਜੋ ਉਹ ਆਪਣੇ ਡਾਇਰੈਕਟਰ ਨੂੰ ਦਿਖਾਵੇਗਾ ਤੇ ਵਿਨੈ ਮੋਟੋ ਨੂੰ ਉੱਥੋਂ ਛੱਡ ਆਪ ਚਲਾ ਜਾਂਦਾ ਹੈ।
ਮੋਟੋ ਉਸ ਦੀ ਗੱਲ ਨੂੰ ਸੁਣਦਿਆਂ ਚਾਹ ਪਾਣੀ ਪੀ ਕੁਝ ਆਰਾਮ ਕਰਦੀ ਹੈ ਤੇ ਫਿਰ ਬਿਨੇ ਦਾ ਫੋਨ ਆਉਂਦਾ ਹੈ ਤੇ ਮੋਟੋ ਨਾਲ ਗੱਲ ਕਰਨ ਤੋਂ ਬਾਅਦ ਉਹ ਉਸ ਦੇ ਕਮਰੇ ਵਿੱਚ ਆਉਂਦਾ ਹੈ। ਬਿਨੇ ਕਹਿੰਦਾ, ਆਹ ਕੁਝ ਕੱਪੜੇ ਆ, ਤੁਸੀਂ ਇਹ ਕੱਪੜੇ ਪਹਿਨ ਲਵੋ। ਇੱਕ ਬੈਗ ਫੜਾ ਫੜਾਉਂਦਾ ਹੋਇਆ ਕਹਿੰਦਾ ਹੈ। ਮੋਟੋ ਕਹਿੰਦੀ, ਆਹ ਕੱਪੜੇ? ਹਾਂ ਹਾਂ, ਇਹ ਕੱਪੜੇ ਪਾਉਣੇ ਪੈਣਗੇ। ਬੈਗ ਵਿੱਚੋਂ ਕੱਢ ਕੱਪੜਿਆਂ ਨੂੰ ਕੱਢ ਦੇਖਦੀ ਹੋਈ ਕਹਿੰਦੀ ਹੈ। ਬਿਨੇ ਕਹਿੰਦਾ, ਹਾਂ ਹਾਂ, ਕਿਉਂ, ਪਹਿਲਾਂ ਕਦੇ ਪਾਏ ਨਹੀਂ? ਮੈਂ ਤੁਹਾਡੀਆਂ ਵੀਡੀਓ ਦੇਖੀਆਂ, ਉਸ ਵਿੱਚ ਤਾਂ ਤੁਸੀਂ ਪਾਏ ਹੋਏ ਨੇ। ਮੋਟੋ ਕਹਿੰਦੀ, ਨਹੀਂ ਨਹੀਂ, ਉਹ ਗੱਲ ਨਹੀਂ, ਮੇਰਾ ਮਤਲਬ ਇਹ ਹੈ ਬਿਨੇ, ਦੇਖੋ ਮੈਡਮ, ਤੁਹਾਡੀਆਂ ਵੀਡੀਓ ਦੇਖ ਕੇ ਤੁਹਾਨੂੰ ਇਹ ਆਫਰ ਮਿਲਿਆ ਹੈ, ਜੇ ਨਹੀਂ ਪਾ ਸਕਦੇ ਤਾਂ ਕੋਈ ਗੱਲ ਨਹੀਂ, it is okay. Motto ਕਹਿੰਦੀ, ਨਹੀਂ ਨਹੀਂ, ਮੈਂ ਏਦਾਂ ਤਾਂ ਨਹੀਂ ਕਿਹਾ, ਪਰ ਮੈਂ ਇਹ ਕਹਿੰਦੀ ਸੀ ਕਿ ਤੁਸੀਂ ਇਹ ਕੱਪੜਿਆਂ ਵਿੱਚੋਂ ਮੈਨੂੰ। ਬਿਨੇ ਕਹਿੰਦਾ, ਮੈਡਮ, ਇਸ ਵਿੱਚ ਸ਼ਰਮ ਨਹੀਂ, ਇਹ ਤਾਂ ਤੁਹਾਡੇ ਕੈਰੀਅਰ ਬਣਨ ਦੀ ਪੌੜੀ ਆ, ਸੋ ਸੋਚੋ ਨਾ, ਇਸ ਪੌੜੀ ਦੇ ਪਹਿਲੇ ਸਟੈਪ ਤੇ ਪੈਰ ਰੱਖੋ, ਫਿਰ ਦੇਖੋ ਤੁਹਾਡੇ ਸੁਪਨੇ ਕਿਸ ਤਰ੍ਹਾਂ ਪੂਰੇ ਹੋਣਗੇ। ਮੋਟੋ ਕਹਿੰਦੀ, ਹਾਂਜੀ ਹਾਂਜੀ, ਇਹ ਤਾਂ ਹੈ, ਮੇਰੇ ਸੁਪਨੇ ਬਹੁਤ ਨੇ, ਮੈਂ ਉਹਨਾਂ ਨੂੰ ਪੂਰਾ ਕਰਨਾ ਚਾਹੁੰਦੀ ਹਾਂ। ਵਿਨੇ ਕਹਿੰਦਾ, ਫਿਰ ਉਡੀਕਦੇ ਕਿਹਨੂੰ ਹੋ? ਪਾਓ ਇਹ ਕੱਪੜੇ ਤੇ ਕਰੋ ਤੁਹਾਡੇ ਕੁਝ ਕਲਿੱਪ ਤੇ ਫੋਟੋਗ੍ਰਾਫ। ਮੋਟੋ ਕਹਿੰਦੀ, ਹਾਂਜੀ ਠੀਕ ਹੈ, ਮੈਂ ਬਦਲ ਕੇ ਆਉਂਦੀ ਹਾਂ ਕੱਪੜੇ। ਕੱਪੜੇ ਚੁੱਕ ਬਾਥਰੂਮ ਵਿੱਚ ਚਲੀ ਜਾਂਦੀ ਹੈ ਤੇ ਮੋਟੋ ਕੁਝ ਮਿੰਟਾਂ ਵਿੱਚ ਉਹ ਸ਼ਾਰਟ ਕੱਪੜੇ ਪਾ ਕੇ ਬਾਹਰ ਆਉਂਦੀ ਹੈ ਤੇ ਬਿਨੇ ਉਸ ਵੱਲ ਦੇਖਦਾ ਹੋਇਆ ਕਹਿੰਦਾ ਹੈ, ਕਮਾਲ ਦੀ ਫਿਗਰ ਹੈ ਤੁਹਾਡੀ, ਵਾਕਈ ਬਹੁਤ ਸੋਹਣੀ। ਮੋਟੋ, ਬਿਨੇ ਜੀ, ਮੈਨੂੰ ਸ਼ਰਮ ਆ ਰਹੀ ਹੈ ਤੁਹਾਡੇ ਤੋਂ, ਕਿਉਂਕਿ ਕਿਉਂਕਿ ਮੈਂ ਪਹਿਲਾਂ ਇਹ ਕੱਪੜੇ ਕਿਸੇ ਦੇ ਸਾਹਮਣੇ ਇਸ ਤਰ੍ਹਾਂ ਪਾ ਕੇ ਨਹੀਂ ਆਈ, ਸਿਰਫ ਬੰਦ ਕਮਰੇ ਵਿੱਚ ਵੀਡੀਓ ਬਣਾਉਣ ਲਈ ਪਾਏ ਨੇ। ਬਿਨੇ ਕਹਿੰਦਾ, ਉਹ ਹੈ, ਕੁਝ ਨਹੀਂ ਹੁੰਦਾ, ਆਓ ਇੱਧਰ, ਚਲੋ ਹੁਣ ਚਿਹਰੇ ਤੇ ਸਮਾਈਲ ਹੀ ਚਾਹੀਦੀ ਹੈ, ਆ ਸ਼ਰਮ ਸ਼ੁਰਮ ਵਿੱਚ ਨਾ ਐਵੇਂ ਠੀਕ ਠਾਕ। ਮੋਟੋ ਜੀ। ਮੋਟੋ ਨੂੰ ਬਾਂਹ ਤੋਂ ਫੜ ਸੋਫੇ ਤੇ ਬਿਠਾਉਂਦਿਆਂ ਹੱਸਦੇ ਹੋਏ ਕਹਿੰਦਾ ਹੈ, ਮੋਟੋ ਜੀ, ਮੋਟੋ ਜੀ, ਠੀਕ ਹੈ। ਤੇ ਬਿਨੇ ਮੋਟੋ ਨੂੰ ਕਦੇ ਕਿੱਥੇ ਤੇ ਕਦੇ ਛੂੰਹਦਾ ਹੋਇਆ, ਕਦੇ ਕਿੱਥੋਂ ਤੇ ਕਦੇ ਕਿੱਥੇ ਛੂੰਹਦਾ ਹੋਇਆ ਉਸ ਨੂੰ ਵੱਖ-ਵੱਖ ਤਰ੍ਹਾਂ ਨਾਲ ਪੇਜ ਪੋਜ ਬਣਾਉਣ ਲਈ ਸਮਝਾਉਂਦਾ ਹੈ। ਪਹਿਲਾਂ ਪਹਿਲਾਂ ਮੋਟੋ ਥੋੜ੍ਹਾ ਝਿਜਕਦੀ ਹੈ, ਪਰ ਫਿਰ ਉਹ ਜਿਸ ਜਿਸ ਤਰ੍ਹਾਂ ਕਹਿੰਦਾ ਉਹ ਉਸੇ ਤਰ੍ਹਾਂ ਕਰਦੀ ਹੈ ਤੇ ਬਾਰ-ਬਾਰ ਉਹ ਕੱਪੜੇ ਚੇਂਜ ਕਰਦੀ ਹੈ। ਉਸ ਤੋਂ ਬਾਅਦ ਬਿਨੇ ਆਪਣੇ ਬੈਗ ਵਿੱਚੋਂ ਬੀਅਰ ਦੀਆਂ ਬੋਤਲਾਂ ਕੱਢਦਾ ਹੈ ਤੇ ਇੱਕ ਬੋਤਲ ਮੋਟੋ ਨੂੰ ਫੜਾਉਂਦਾ ਹੈ ਤੇ ਉਸ ਨੂੰ ਪੀਣ ਲਈ ਕਹਿੰਦਾ ਹੈ, ਪਰ ਮੋਟੋ ਨਾ ਨਾ ਕਰਦੀ ਹੈ। ਬਿਨੇ ਉਹ ਮਹਾਰਾਜ, ਇਹ ਤਾਂ ਵੱਡੇ ਵੱਡੇ ਰਈਸ ਲੋਕ ਪੀਂਦੇ ਨੇ ਤੇ ਤੁਸੀਂ ਵੀ ਤਾਂ ਹੁਣ ਅਮੀਰ ਹੋਣ ਵਾਲੇ ਹੋ, ਫੜੋ ਬੀਅਰ ਦੀ ਬੋਤਲ ਨੂੰ ਖੋਲੋ। ਮੋਟੋ ਦੇ ਹੱਥਾਂ ਵਿੱਚ ਥਮਾਉਂਦਾ ਹੋਇਆ ਕਹਿੰਦਾ ਹੈ। ਮੋਟੋ, ਪਰ ਮੈਂ ਕਦੇ ਪੀਤੀ ਨਹੀਂ ਇਹ। ਬਿਨੇ ਕਹਿੰਦਾ, ਹੀਰੋਇਨ ਕਿਹੜਾ ਬਣੇ ਸੀ, ਉਹ ਵੀ ਤਾਂ ਬਣਨ ਜਾ ਰਹੇ ਹੋ, ਕੋਈ ਵੀ ਕੰਮ ਕਦੇ ਨਾ ਕਦੇ ਤਾਂ ਕਰਨਾ ਹੀ ਪੈਂਦਾ ਮੋਟੋ ਜੀ। ਮੋਟੋ ਕਹਿੰਦੀ, ਹਾਂਜੀ ਇਹ ਤਾਂ ਹੈ। ਬਿਨੇ ਕਹਿੰਦਾ, ਤੇ ਫਿਰ ਸੋਚਦੇ ਕੀ ਹੋ, ਖਿੱਚੋ ਫੜ ਕੇ। ਮੋਟੋ ਕਹਿੰਦੀ, ਠੀਕ ਹੈ ਜੀ। ਮੂੰਹ ਨੂੰ ਬੋਤਲ ਲਾ ਕੇ ਘੁੱਟ ਭਰਦੀ ਹੋਈ ਤੇ ਫਿਰ ਤੁੜਤੁੜੀ ਜਿਹੀ ਲੈਂਦੀ ਹੋਈ ਕਹਿੰਦੀ ਹੈ, ਹਾਏ ਇਹ ਤਾਂ ਸਵਾਦ ਕਿਹੋ ਜਿਹਾ ਏ, ਕਿਸ ਤਰ੍ਹਾਂ ਪੀਂਦੇ ਨੇ ਲੋਕ ਇਹਨੂੰ। ਬਿਨੇ ਕਹਿੰਦਾ, ਉਹ ਪਹਿਲਾਂ ਪਹਿਲਾਂ ਏਦਾਂ ਦੀ ਹੀ ਲੱਗਦੀ ਏ, ਫਿਰ ਤਾਂ ਖੰਡ ਵਾਂਗ ਲੱਗਦੀ ਏ ਜੀ, ਪੀਓ ਪੀਓ ਜੀ, ਦੇਖੋ ਮੈਂ ਖਾਲੀ ਹੋਣ ਵਾਲੀ ਕਰ ਦਿੱਤੀ। ਹਾਏ ਹਾਏ, ਮੋਟੋ ਕਹਿੰਦੀ, ਹਾਏ ਰੱਬਾ, ਇਹ ਤਾਂ ਸਾਰੀ ਪੀਣੀ ਪਊ, ਬਸ ਕੁਝ ਹੁੰਦਾ ਤਾਂ ਨਹੀਂ ਇਹਨੂੰ ਪੀ ਕੇ। ਬਿੰਨੂ ਕਹਿੰਦਾ, ਹੋਣਾ ਕੀ ਹੈ ਜੀ, ਬਸ ਮੂਡ ਜਿਹਾ ਰਹਿ ਬਣਿਆ ਰਹਿੰਦਾ ਹੈ, ਨਾਲੇ ਸਾਡਾ ਵੀ ਹੱਕ ਬਣਦਾ, ਤੁਸੀਂ ਇੰਨੀ ਦੂਰੋਂ ਆਏ ਹੋ ਕਿ ਤੁਹਾਡੀ ਖਾਤਰਦਾਰੀ ਕਰਨਾ। ਮੋਟੋ ਕਹਿੰਦੀ, ਅੱਛਾ ਜੀ, ਫਿਰ ਠੀਕ ਹੈ ਜੀ। ਤੇ ਮੋਟੋ ਲਗਾਤਾਰ ਇੱਕੋ ਵਾਰ ਵਿੱਚ ਸਾਰੀ ਬੋਤਲ ਬੰਨੇ ਲਾ ਦਿੰਦੀ ਤੇ ਬਿਨੇ ਉਸਨੂੰ ਬੈਗ ਵਿੱਚੋਂ ਇੱਕ ਹੋਰ ਬੋਤਲ ਕੱਢ ਕੇ ਫੜਾਉਂਦਾ ਹੈ। ਮੋਟੋ ਦੀ ਆਵਾਜ਼ ਲੜਖੜਾਉਂਦੀ ਹੈ ਤੇ ਉਹ ਦੂਸਰੀ ਬੋਤਲ ਵੀ ਪੀਣ ਲੱਗਦੀ ਹੈ ਤੇ ਉਸ ਤੋਂ ਬਾਅਦ ਮੋਟੋ ਨੂੰ ਬਿਨੇ ਪੁੱਛਦਾ ਹੈ, ਤੁਹਾਡੀ ਪਹਿਲਾਂ ਕੋਈ ਗੱਲ ਵੀ ਹੈ ਕਿਸੇ ਨਾਲ? ਮੋਟੋ ਕਹਿੰਦੀ, ਹੈਂ, ਕੀ ਮਤਲਬ, ਕਿਹੜੀ ਗੱਲਬਾਤ? ਨਸ਼ੇ ਵਿੱਚ ਲੜਖੜਾਉਂਦੀ ਹੋਈ ਆਵਾਜ਼ ਵਿੱਚ ਬੋਲਦੀ ਹੈ। ਬਿਨੇ ਕਹਿੰਦਾ, ਗੱਲਬਾਤ ਜਾਣੀ ਜਿਵੇਂ ਕਿ ਫਰੈਂਡਸ਼ਿਪ ਤੁਹਾਡੀ। ਮੋਟੋ ਕਹਿੰਦੀ, ਅੱਛਾ ਅੱਛਾ ਗੱਲਬਾਤ, ਸਿੱਧਾ ਨਹੀਂ ਪੁੱਛਦਾ, ਫਸੀ ਆਂ ਕਿਸੇ ਨਾਲ? ਹੱਸਦਿਆਂ ਹੋਇਆਂ ਬੋਲਦੀ ਹੈ। ਬਿਨੇ ਕਹਿੰਦਾ, ਹਾਂ ਹਾਂ ਹਾਂ, ਉਹ ਅੱਛਾ, ਚਲੋ ਦੱਸ ਦਿਓ ਫਿਰ, ਫਸੀ ਹੋ ਕਿਸੇ ਨਾਲ? ਮੋਟੋ ਕਹਿੰਦੀ, ਨਹੀਂ ਨਹੀਂ, ਹਲੇ ਤੱਕ ਤਾਂ ਨਹੀਂ, ਹੁਣ ਤੂੰ ਭਲਾ ਫਸਾ ਲਵੇਂ ਆਹ ਗੱਲ ਕਰਕੇ। ਬਿਨੇ ਕਹਿੰਦਾ, ਅੱਛਾ ਜੀ, ਮੈਂ ਕਿੱਥੇ ਫਸਾ ਸਕਦਾ ਤੁਹਾਨੂੰ ਤੁਹਾਡੀ ਮਰਜ਼ੀ ਦੇ ਬਗੈਰ, ਦੱਸੋ। ਮੋਟੋ ਕਹਿੰਦੀ, ਆਹ ਜੋ ਪਿਆਈ ਹੈ ਨਾ, ਇਹਨੇ ਨਾ ਸਰੀਰ ਵਿੱਚ ਅੱਗ ਜਿਹੀ ਲਾ ਦਿੱਤੀ ਏ ਮੇਰੇ, ਤੇ ਇਹ ਅੱਗ ਨੂੰ ਤੂੰ ਸੇਕਣ ਨੂੰ ਹੀ ਫਿਰਦਾ, ਇਹ ਵੀ ਮੈਨੂੰ ਪਤਾ। ਬਿਨੇ ਕਹਿੰਦਾ, ਬੜੇ ਤੇਜ਼ ਹੋ ਤੁਸੀਂ, ਭਲਾ ਕੀ ਏਜ ਹੈ ਤੁਹਾਡੀ?
ਮੋਟੋ ਕਹਿੰਦੀ, ਏਜ ਉਂਝ ਤੋਂ ਕੀ ਲੈਣਾ, ਹਲੇ ਤਾਂ ਦਸਵੀਂ ਵੀ ਨਹੀਂ ਲੰਘੀ ਮੈਂ, ਏਜ ਕੀ ਹੋਣੀ ਹੈ ਇਹ ਸੋਚ ਲੈ ਤੂੰ। ਬਿਨੇ ਕਹਿੰਦਾ, ਓਕੇ, ਜਾਣੀ ਕਿ ਸੋਲਾਂ ਕੁ ਸਾਲ ਦੇ ਹੋ ਤੁਸੀਂ ਫੇਰ ਤਾਂ। ਮੋਟੋ ਕਹਿੰਦੀ, ਕੀ ਫੇਰ ਤਾਂ? ਸਿੱਧਾ ਦੱਸ ਕੀ ਚੱਲ ਰਿਹਾ ਮਨ ਵਿੱਚ ਤੇਰੇ, ਉਹ ਵੀ ਜਲਦੀ, ਕਿਉਂਕਿ ਮੈਂ ਵਾਪਸ ਜਾਣਾ। ਬਿਨੇ ਕਹਿੰਦਾ, ਮੈਂ ਨਾ ਤੁਹਾਡੇ ਨਾਲ ਫਰੈਂਡਸ਼ਿਪ ਕਰਨਾ ਚਾਹੁੰਦਾ ਹਾਂ, ਬਸ ਇਹੀ ਆ ਮੇਰੇ ਮਨ ਵਿੱਚ। ਜਦੋਂ ਦਾ ਤੁਹਾਡੇ ਤੁਹਾਡੀਆਂ ਵੀਡੀਓ ਵੇਖੀਆਂ ਨੇ ਨਾ, ਉਦੋਂ ਦਾ ਮਨ ਵਿੱਚ ਤੁਹਾਡੇ ਨਾਲ ਪਿਆਰ ਕਰਨ ਬੈਠਾ ਹੈ ਜੀ। ਮੋਟੋ ਕਹਿੰਦੀ, ਅੱਛਾ ਫਰੈਂਡਸ਼ਿਪ, ਉਹ ਤਾਂ ਠੀਕ ਹੈ, ਤੇ ਮੈਨੂੰ ਫਿਲਮ ਵਿੱਚ ਹੀਰੋਇਨ ਬਣਨ ਵਾਲਾ ਉਹ ਉਹਦਾ ਕੀ? ਬਿਨੇ ਕਹਿੰਦਾ, ਉਹ ਤਾਂ ਤੁਸੀਂ ਚਿੰਤਾ ਨਾ ਕਰੋ, ਹੀਰੋਇਨ ਤਾਂ ਤੁਹਾਨੂੰ ਬਣਾ ਕੇ ਰਹਿਣਾ ਆਪਾਂ। ਇਹ ਕਹਿੰਦੇ ਹੋਏ ਬਿਨੇ ਮੋਟੋ ਦੇ ਬਿਲਕੁਲ ਨਜ਼ਦੀਕ ਹੋ ਉਸ ਦੀਆਂ ਬਾਹਾਂ ਨੂੰ ਫੜ ਫੜਦਾ ਹੋਇਆ ਕਹਿੰਦਾ ਹੈ। ਮੋਟੋ ਕਹਿੰਦੀ, ਫਿਰ ਤਾਂ ਠੀਕ ਹੈ, ਨਹੀਂ ਤਾਂ ਕੋਈ ਵੈਸੇ ਹੀ ਫਾਇਦਾ ਚੁੱਕ ਲੈਂਦੇ ਨੇ ਕੱਲੀ ਕੁੜੀ ਦੇਖ ਕੇ, ਇਹ ਫਿਲਮਾਂ ਦਾ ਝਾਂਸਾ ਦੇ ਕੇ। ਤੁਸੀਂ ਤਾਂ ਮੈਨੂੰ ਉਹਨਾਂ ਵਿੱਚੋਂ ਨਹੀਂ ਲੱਗਦੇ ਹੋ। ਬਿਨੇ ਕਹਿੰਦਾ, ਬਿਲਕੁਲ, ਵੇਲਾ ਬਹੁਤ ਮਾੜਾ ਮੋਟੋ ਜੀ, ਪਰ ਆਪਾਂ ਏਦਾਂ ਦੇ ਨਹੀਂ। ਮੋਟੋ ਕਹਿੰਦੀ, ਮੇਰੀਆਂ ਨਾ ਅੱਖਾਂ ਮੀਚੀਆਂ ਜਾ ਰਹੀਆਂ, ਲੱਗਦਾ ਨੀਂਦ ਆ ਰਹੀ ਹੈ, ਸੌਂ ਜਾਵਾਂ ਥੋੜਾ ਚਿਰ ਮੈਂ? ਦੱਸੋ। ਬਿਨੇ, ਦੇਖ ਲਵੋ, ਸੌਂ ਜਾਓ, ਜੇ ਮੇਰੇ ਤੋਂ ਯਕੀਨ ਹੈਗਾ ਤਾਂ, ਕਿਤੇ ਮੈਂ ਤੁਹਾਡੇ ਸੁੱਤੇ ਪਏ ਦਾ ਫਾਇਦਾ ਹੀ ਨਾ ਚੁੱਕ ਲਵਾਂ। ਹਾ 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 ਹੈ। ਮੋਟੋ ਕਹਿੰਦੀ, ਏਦਾਂ ਨਹੀਂ ਚੁੱਕ ਸਕਦੇ, ਮੈਨੂੰ ਪਤਾ, ਉੱਠਦੀ ਹੋਈ ਕਹਿੰਦੀ ਹੈ। ਬਿਨੇ ਕਹਿੰਦਾ, ਓ ਹੋ ਹੋ, ਉਹ ਡਿੱਗ ਨਾ ਜਾਣਾ, ਰੁਕੋ ਮੈਂ ਫੜ ਕੇ ਫੜ ਪਾਉਣਾ ਤੁਹਾਨੂੰ। ਉਹਦੀਆਂ ਬਾਹਾਂ ਨੂੰ ਆਪਣੇ ਮੋਢੇ ਤੇ ਰੱਖ ਤੁਰਦਿਆਂ ਹੋਇਆਂ ਕਹਿੰਦਾ। ਮੋਟੋ ਕਹਿੰਦੀ, ਅੱਛਾ ਜੀ, ਇੰਨਾ ਫਿਕਰ ਹੈ ਮੇਰਾ, ਆਖਰ ਤੁਹਾਡੀ ਫਿਲਮ ਦੀ ਹੀਰੋਇਨ ਜੋ ਹਾਂ ਮੈਂ, ਕੀ ਨਹੀਂ? ਬਿਨੇ ਕਹਿੰਦਾ, ਨਹੀਂ, ਹਾਂਜੀ ਹਾਂਜੀ, ਕਿਉਂ ਨਹੀਂ। ਮੋਟੋ ਨੂੰ ਬੈੱਡ ਤੇ ਪਾਉਂਦਾ ਹੋਇਆ ਕਹਿੰਦਾ ਤੇ ਮੋਟੋ ਦੀਆਂ ਬਾਹਾਂ ਨੂੰ ਆਪਣੀ ਬਾਂਹ ਮੋਢੇ ਤੋਂ ਲਾਹੁਣ ਲੱਗਦਾ ਹੈ। ਉਸਦੇ ਵਾਲ ਵਿਨੇ ਦੀ ਸ਼ਰਟ ਦੇ ਬਟਨ ਵਿੱਚ ਫਸ ਜਾਂਦੇ ਨੇ। ਵਿਨੇ, ਆਹ ਦੇਖੋ ਤੁਹਾਡੇ ਵਾਲ ਵੀ ਮੈਨੂੰ ਦੂਰ ਨਹੀਂ ਕਰਨਾ ਚਾਹੁੰਦੇ। ਮੋਟੋ ਕਹਿੰਦੀ, ਫਿਰ ਨਾ ਹੋਵੋ ਦੂਰ, ਜੇ ਨਹੀਂ ਹੋਣ ਦਿੰਦੇ ਤਾਂ। ਇਹ ਕਹਿੰਦੀ ਹੋਈ ਮੋਟੋ ਵਿਨੇ ਦੇ ਉੱਪਰ ਬਾਹਾਂ ਪਾ ਕੇ ਉਸਨੂੰ ਆਪਣੇ ਉੱਪਰ ਹੀ ਖਿੱਚ ਲੈਂਦੀ ਹੈ। ਫਿਰ ਉਹੀ ਹੁੰਦਾ ਹੈ ਜੋ ਹੋਣਾ ਨਹੀਂ ਚਾਹੀਦਾ ਸੀ। ਵਿਨੇ ਤੇ ਮੋਟੋ ਆਪਣੀ ਜਵਾਨੀ ਦੀ ਅੱਗ ਅਤੇ ਨਸ਼ੇ ਵਿੱਚ ਸਭ ਹੱਦਾਂ ਪਾਰ ਟੱਪ ਜਾਂਦੇ ਨੇ। ਮੋਟੋ ਵਿਨੇ ਤੋਂ ਹੋਰ ਬੀਅਰ ਦੀ ਬੋਤਲ ਮੰਗਦੀ ਹੈ ਤੇ ਵਿਨੇ ਜਾ ਕੇ ਬਾਹਰੋਂ ਇੰਗਲਿਸ਼ ਸ਼ਰਾਬ ਲੈ ਆਉਂਦਾ ਹੈ ਤੇ ਮੋਟੋ ਵੀ ਪੀ ਲੈਂਦੀ ਹੈ ਤੇ ਇਹ ਭੁੱਲ ਜਾਂਦੀ ਹੈ ਕਿ ਉਸਨੇ ਘਰ ਮੁੜਨਾ ਹੈ ਤੇ ਉਸਦੀ ਮਾਂ ਮੰਜੇ ਤੇ ਪਈ ਹੈ। ਪਰ ਮੋਟੋ ਆਪਣੀ ਜਵਾਨੀ ਤੇ ਇੱਜ਼ਤ ਨੂੰ ਹੁਣ ਆਪਣੇ ਹੱਥੀਂ ਲੁਟਾ ਰਹੀ ਸੀ ਤੇ ਆਪਣੀ ਜ਼ਿੰਦਗੀ ਨੂੰ ਇਸ ਦਲਦਲ ਵਿੱਚ ਦਿਨੋਂ ਦਿਨ ਧਕੇਲ ਰਹੀ ਸੀ।
ਮੋਟੋ ਨੇ ਕੁਝ ਹੀ ਮਹੀਨਿਆਂ ਵਿੱਚ ਦੋ ਮਰਦਾਂ ਨਾਲ ਸੰਬੰਧ ਬਣਾ ਲਏ ਸਨ ਤੇ ਆਪਣੀ ਪੜ੍ਹਾਈ ਵਿੱਚ ਵਿੱਚੇ ਹੀ ਛੱਡ ਦਿੱਤੀ ਸੀ। ਹੁਣ ਇਹ ਵੀ ਪਤਾ ਨਹੀਂ ਸੀ ਕਿ ਮੋਟੋ ਕਿਸ ਜਗ੍ਹਾ ਤੇ ਜਾ ਕੇ ਰੁਕੇਗੀ। ਉਧਰੋਂ ਮੋਟੋ ਦੀ ਮਾਸੀ ਮੋਟੋ ਨੂੰ ਵਾਰ-ਵਾਰ ਫੋਨ ਲਾ ਕੇ ਦੇਖਦੀ ਹੈ, ਪਰ ਮੋਟੋ ਦਾ ਫੋਨ ਸਵਿਚ ਆਫ ਆਉਂਦਾ ਹੈ, ਜਿਸ ਕਾਰਨ ਉਹ ਪਰੇਸ਼ਾਨ ਹੁੰਦੀ ਹੈ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।